ਕਿੱਥੇ ਗਿਆ ਬਾਕੀ, ਕਿੱਥੇ ਆ? ਇਹ ਦੋ ਹੋਰ ਹੀ, ਇੱਕ ਕਾਲੇ ਰੰਗ ਦੀ ਤੇ ਇੱਕ ਹੋਰ ਰੰਗ ਦੀ।
ਆ ਚਲੋ, ਤੁਹਾਨੂੰ ਵੀ ਜੋਰ ਮਾਰੇ ਦੇ ਚੱਲਿਆ ਨਾ, ਫੜਾ ਦੋ, ਮੈਨੂੰ ਕੋਈ ਚੱਕਰ ਨਹੀਂ ਦਿੰਦਾ। ਨਹੀਂ ਵੀਰ, ਇੱਕ ਮਿੰਟ ਚਾਚਾ ਮੇਰੀ, ਤੂੰ ਵੀ ਮੇਰੀ ਗੱਲ ਸੁਣ। ਇੱਥੇ ਚੱਲਿਆ ਨਾ, ਜਦੋਂ ਗਵਾਂਢ ਵੇਖਦਾ ਸੀ ਉਦੋਂ ਸੁੱਤੇ ਹਾਂ। ਕੌਣ ਗਵਾਂਢ ਵੀ ਇਹੋ ਵੇਚਦਾ ਸੀ, ਐਵੇਂ ਵੇਚਦਾ ਸੀ, ਵੇਚਦਾ ਸੀ ਸਾਡੇ ਘਰ ਹੀ।
ਸਰ, ਸਾਡੇ ਪਿੰਡ ਦੇ ਵਿੱਚ ਨਸ਼ਾ ਜਿਹੜਾ ਬਹੁਤ ਜ਼ਿਆਦਾ ਵਿਕਦਾ ਪਿਆ ਵਾ। ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਨਸ਼ੇ ਨੂੰ ਠੱਲ ਪਏ। ਹਾਂਜੀ।
ਕਿਸ ਤਰੀਕੇ ਦਾ ਨਸ਼ਾ ਉੱਥੇ ਵਿਕ ਰਿਹਾ? ਪਿੰਡ ਦੇ ਲੋਕ ਵੀ ਵੇਚਦੇ?
ਚਿੱਟੇ ਨਾਮ ਦਾ ਨਸ਼ਾ ਵਿਕਦਾ, ਪਿੰਡ ਦੇ ਹੀ ਵਿਅਕਤੀ ਵੇਚਦੇ ਆ।
ਕਿੰਨੀ ਦੇਰ ਤੋਂ ਨਸ਼ਾ ਵਿਕ ਰਿਹਾ?
ਵੀਰ ਜੀ, ਇਹਨੂੰ ਕੋਈ 4-5, 3-4 ਸਾਲ ਤੋਂ ਇਹ ਨਸ਼ਾ ਵਿਕਦਾ ਪਿਆ ਵਾ।
ਤੇ ਸੰਬੰਧਿਤ ਥਾਣੇ ਦੇ ਪੁਲਿਸ ਅਧਿਕਾਰੀਆਂ ਦੀ ਨਹੀਂ ਕੋਈ ਕਾਰਵਾਈ?
ਵੀਰ ਜੀ, ਉਹਨਾਂ ਦੇ ਉੱਤੇ ਪਹਿਲਾਂ ਹੀ ਮਾਮਲੇ ਦਰਜ ਹੋਏ ਆ, ਪਰ ਉਹਨਾਂ ਉੱਪਰ ਕੋਈ ਕਾਰਵਾਈ ਠੋਸ ਰੂਪ ਵਿੱਚ ਨਹੀਂ ਹੋ ਰਹੀ।
ਸੰਬੰਧਿਤ ਥਾਣੇ ਦੇ ਪੁਲਿਸ ਅਧਿਕਾਰੀ ਨੇ, ਐਸਐਚਓ ਮਨਵੀਰ ਸਿੰਘ ਬਾਰੇ ਤੁਸੀਂ ਦੱਸਿਆ ਵਾ, ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਦਾ ਸਰ ਇਹ ਤੇ ਉਹਨਾਂ ਨੂੰ ਹੀ ਪਤਾ ਹੋਊਗਾ, ਸਾਡੇ ਨਾਲ ਕੋਈ ਗੱਲਬਾਤ ਨਹੀਂ ਉਹਨਾਂ ਨੇ ਕੀਤੀ ਇਸ ਬਾਰੇ ਬਾਅਦ 'ਚ ਕਿ ਮੈਂ ਕੁਝ ਕਰੂੰਗਾ ਜਾਂ ਨਹੀਂ ਕਰੂੰਗਾ। ਜੇ ਉਹ ਮਤਲਬ ਕਰਨ ਜੋਗੇ ਹੈਗੇ ਸੀ ਤੇ ਉਹਨਾਂ ਨੂੰ ਕਰਕੇ ਵਿਖਾਉਣਾ ਚਾਹੀਦਾ ਸੀ।
ਸਰ, ਅਸੀਂ ਇਹ ਵੀ ਚਾਹੁੰਦੇ ਹਾਂ ਕਿ ਸਾਡੇ ਪਿੰਡ ਤੋਂ ਠੇਕਾ ਵੀ ਚੁਕਾਇਆ ਜਾਵੇ, ਕਿਉਂਕਿ ਦੋਨਾਂ ਸਾਈਡਾਂ ਤੋਂ ਗੁਰਦੁਆਰਾ ਸਾਹਿਬ ਲੱਗਦਾ ਹੈ।
ਮੇਰੀ ਚੋਰੀ ਹੋਈ ਨੂੰ 2 ਸਾਲ ਹੋ ਗਿਆ ਵਾ। ਨਸ਼ੇ ਦੇ ਲੋਰ ਵਿੱਚ ਚੋਰੀ ਹੋਈ ਹੈ ਮੇਰੀ ਦੁਕਾਨ ਤੇ। ਇਹਨਾਂ ਕੋਈ ਕਾਰਵਾਈ ਨਹੀਂ ਕੀਤੀ। ਇਹਨੇ ਚਿੱਠੀਆਂ ਐਸਐਚਓ ਜਾਂਦੀਆਂ ਰਹੀਆਂ, ਤਿੰਨ ਚਾਰ ਐਸਐਚਓ ਬਦਲ ਗਏ ਨੇ, ਇਹਨਾਂ ਕੋਈ ਕਾਰਵਾਈ ਨਹੀਂ ਕੀਤੀ ਨਸ਼ੇ ਦੀ।
ਐਸਐਸਪੀ batala ਦੇ ਦਫ਼ਤਰ ਦੇ ਬਾਹਰ ਖੜੇ ਹਾਂ। ਤਸਵੀਰਾਂ ਤੁਹਾਨੂੰ ਦਿਖਾਣੀਆਂ ਚਾਹਾਂਗੇ ਕਿ ਇੱਥੇ ਪਿੰਡ ਬਸੰਤਕੋਟ ਦੀਆਂ ਔਰਤਾਂ ਇਹ ਹੈ ਕਿ ਪਿੰਡ ਦੇ ਵਿੱਚ ਨਸ਼ਾ ਵੱਡੀ ਮਿਕਦਾਰ 'ਚ ਵਿਕ ਰਿਹਾ ਹੈ, ਜਿਸ ਦੇ ਨਾਲ ਪਿੰਡ ਦੀ ਜਵਾਨੀ ਅਤੇ ਪਿੰਡ ਦੇ ਬੱਚੇ ਜਿਹੜੇ ਨੇ ਉਹ ਬਰਬਾਦ ਹੋ ਰਹੇ ਨੇ। ਵੀਡੀਓ ਇਹਨਾਂ ਨੇ ਕੋਈ ਸਾਹਮਣੇ ਲਿਆਂਦੀਆਂ ਹਨ ਤੇ ਉਹ ਵੀਡੀਓ ਐਸਐਸਪੀ ਨੂੰ ਵੀ ਦਿਖਾਈਆਂ ਹਨ। ਸੰਬੰਧਿਤ ਥਾਣੇ ਦੇ ਪੁਲਿਸ ਅਧਿਕਾਰੀ ਇਹਨਾਂ ਦੀ ਸੁਣਵਾਈ ਨਹੀਂ ਕਰ ਰਹੇ ਤੇ ਅੱਜ ਅੱਕ ਕੇ ਐਸਐਸਪੀ batala ਨੂੰ ਮਿਲਣ ਪਹੁੰਚੇ ਸੀ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਇੱਥੇ ਕੁਝ ਮਹਿਲਾਵਾਂ ਮੌਜੂਦ।
ਪਿਆ ਵਾ। ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਨਸ਼ੇ ਨੂੰ ਠੱਲ ਪਏ। ਹਾਂਜੀ।
ਕਿਸ ਤਰੀਕੇ ਦਾ ਨਸ਼ਾ ਉੱਥੇ ਵਿਕ ਰਿਹਾ? ਪਿੰਡ ਦੇ ਲੋਕ ਵੀ ਵੇਚਦੇ?
ਚਿੱਟੇ ਨਾਮ ਦਾ ਨਸ਼ਾ ਵਿਕਦਾ, ਪਿੰਡ ਦੇ ਹੀ ਵਿਅਕਤੀ ਵੇਚਦੇ ਆ ਔਰ ਪਿੰਡ ਦੇ ਹੀ ਮੁੰਡੇ ਅੱਗੇ ਉਹਨਾਂ ਨੇ ਰੱਖੇ ਹੋਏ ਆ ਕੰਮ ਤੇ। ਹਾਂਜੀ।
ਤੇ ਕੀ ਐਸੀ ਮਜਬੂਰੀ ਹੋ ਗਈ ਕਿ ਤੁਹਾਨੂੰ ਵੀ ਉੱਠ ਖੜਨਾ ਪਿਆ? ਕੀ ਮਤਲਬ ਪਿੰਡ ਦੀ ਪੰਚਾਇਤ ਜਾਂ ਪਿੰਡ ਦੇ ਸਰਪੰਚ ਸਾਥ ਨਹੀਂ ਦੇ ਰਹੇ?
ਵੀਰ ਜੀ, ਪਿੰਡ ਦੀ ਪੰਚਾਇਤ ਸਾਰੇ ਹੀ ਸਾਥ ਦੇ ਰਹੇ ਆ, ਪਰ ਇਹੀ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਨਸ਼ਾ ਜੀ, ਉਹਨਾਂ ਦੇ ਉੱਤੇ ਪਹਿਲਾਂ ਹੀ ਮਾਮਲੇ ਦਰਜ ਹੋਏ ਆ, ਪਰ ਉਹਨਾਂ ਉੱਪਰ ਕੋਈ ਕਾਰਵਾਈ ਠੋਸ ਰੂਪ ਵਿੱਚ ਨਹੀਂ ਹੋ ਰਹੀ।
ਅੱਜ ਤੁਸੀਂ ਇੱਥੇ ਮਿਲੇ ਹੋ, ਕੀ ਕੁਝ ਕਿਹਾ ਮੈਡਮ ਨੂੰ ਤੁਸੀਂ ਦੱਸਿਆ ਤੇ ਮੈਡਮ ਨੇ ਤੁਹਾਨੂੰ ਕੀ ਵਿਸ਼ਵਾਸ?
ਮੈਡਮ ਨੇ ਵਿਸ਼ਵਾਸ ਦਿਵਾਇਆ ਵਾ ਵੀ ਉਹਨਾਂ ਉੱਪਰ ਕਾਰਵਾਈ ਜਲਦ ਤੋਂ ਜਲਦ ਹੋਵੇਗੀ। ਹੁਣ ਅੱਗੇ ਵੇਖਦੇ ਹਾਂ ਕਿ ਕੀ ਕਾਰਵਾਈ ਹੁੰਦੀ ਹੈ।
ਯਕੀਨ ਤੇ ਤੁਹਾਡੇ ਪਹਿਲਾਂ ਵੀ ਟੁੱਟ ਗਏ ਪੁਲਿਸ ਤੋਂ, ਜੇ ਇੱਥੋਂ ਵੀ ਯਕੀਨ ਟੁੱਟ ਗਿਆ ਤੇ?
ਵੀਰ ਜੀ, ਫਿਰ ਅਸੀਂ ਅੱਗੇ ਦੀ ਅੱਗੇ ਸਾਨੂੰ ਮਤਲਬ ਕਿ ਜਾਣਾ ਪਏਗਾ, ਅਸੀਂ ਜਾਵਾਂਗੇ, ਪਰ ਅਸੀਂ ਮਤਲਬ ਕਿ ਪਿੱਛੇ ਨਹੀਂ ਹਟਣਾ।
ਜੀ ਬਿਲਕੁਲ, ਕੁਝ ਹੋਰ ਵੀ ਮਹਿਲਾਵਾਂ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ, ਤੁਸੀਂ ਇੱਥੇ ਆਏ ਹੋ।
ਤੁਹਾਡੇ ਨਾਲ ਆ ਤੇ ਜੇ ਤੁਹਾਡੀ ਫੇਰ ਕੋਈ ਨਹੀਂ ਗੱਲ ਸੁਣਦਾ ਤੇ ਫਿਰ ਤੁਸੀਂ ਇੱਥੇ ਆਓ, ਮੈਂ ਇੱਥੇ ਹੀ ਬੈਠੀ ਆ।
ਜਿਹੜਾ ਸੰਬੰਧਿਤ ਥਾਣੇ ਦੇ ਪੁਲਿਸ ਅਧਿਕਾਰੀ ਨੇ, ਐਸਐਚਓ ਮਨਵੀਰ ਸਿੰਘ ਬਾਰੇ ਤੁਸੀਂ ਦੱਸਿਆ ਵਾ, ਉਹਨਾਂ ਦਾ ਕੀ ਕਹਿਣਾ ਇਸ?
ਉਹਨਾਂ ਦਾ ਸਰ ਇਹ ਤੇ ਉਹਨਾਂ ਨੂੰ ਹੀ ਪਤਾ ਹੋਊਗਾ, ਸਾਡੇ ਨਾਲ ਕੋਈ ਗੱਲਬਾਤ ਨਹੀਂ ਉਹਨਾਂ ਨੇ ਕੀਤੀ ਇਸ ਬਾਰੇ ਬਾਅਦ 'ਚ ਕਿ ਮੈਂ ਕੁਝ ਕਰੂੰਗਾ ਜਾਂ ਨਹੀਂ ਕਰੂੰਗਾ। ਜੇ ਉਹ ਮਤਲਬ ਕਰਨ ਜੋਗੇ ਹੈਗੇ ਸੀ ਤੇ ਉਹਨਾਂ ਨੂੰ ਕਰਕੇ ਵਿਖਾਉਣਾ ਚਾਹੀਦਾ ਸੀ।
ਜੇ ਦੇਖਿਆ ਜਾਵੇ ਤਾਂ ਕਈ ਵਾਰ ਜਿਹੜੇ ਲੋਕ ਆਵਾਜ਼ ਉਠਾਉਂਦੇ ਨਸ਼ੇ ਦੇ ਖਿਲਾਫ।
ਹੋਇਆ ਮੀਡੀਆ ਨੂੰ ਅਸੀਂ ਕਹਿੰਦੇ, ਜੇ ਕਿਸੇ ਲੇਡੀਜ਼ ਨੂੰ ਕੁਝ ਵੀ ਹੋਇਆ, ਨੁਕਸਾਨ ਪਹੁੰਚਿਆ, ਉਹਦੇ ਜ਼ਿੰਮੇਵਾਰ ਉਹ ਹੋਣਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਨਾਲ ਆਏ ਹੋ, ਕਿਸ ਤਰੀਕੇ ਦੇ ਹਾਲਾਤ ਆ ਪਿੰਡ ਦੇ?
ਸਰ, ਅਸੀਂ ਇਹ ਵੀ ਚਾਹੁੰਦੇ ਹਾਂ ਕਿ ਸਾਡੇ ਪਿੰਡ ਤੋਂ ਠੇਕਾ ਵੀ ਚੁਕਾਇਆ ਜਾਵੇ, ਕਿਉਂਕਿ ਦੋਨਾਂ ਸਾਈਡਾਂ ਤੋਂ ਗੁਰਦੁਆਰਾ ਸਾਹਿਬ ਲੱਗਦਾ ਹੈ ਤੇ ਠੇਕੇ ਦੇ ਵਿੱਚ ਜਿਹੜਾ ਮੁੰਡਾ ਆ, ਉਹ ਮਤਲਬ ਕਿ ਉਹ ਕੋਈ ਬ੍ਰਾਂਚ ਨਹੀਂ, ਕੋਈ ਕੁਛ ਨਹੀਂ ਹੈਗੀ, ਉਹ ਵੈਸੇ ਥੋੜੀ ਜਿਹੀ ਸ਼ਰਾਬ ਰੱਖ ਕੇ ਵੇਚ ਰਿਹਾ ਆ ਤੇ ਉਹ ਮੁੰਡਾ ਮਤਲਬ ਕਿ ਨਸ਼ਾ ਉਹ ਵੀ ਵੇਚ ਰਿਹਾ ਹੈ, ਉਹ ਧਿਆਨਪੁਰ ਦਾ ਆ। ਹੁਣ ਅਸੀਂ ਉਹ 'ਤੇ ਵੀ ਕਾਰਵਾਈ ਕਰਾਉਣੀ ਹੈ।
ਇਸ ਤੋਂ ਇਲਾਵਾ ਹੋਰ ਕਿਹੜਾ ਕਿਹੜਾ ਨਸ਼ਾ?
ਡਰੱਗ ਦੇ ਨਸ਼ੇ ਵਾਲੇ ਇੰਜੈਕਸ਼ਨ ਲਗਾ ਕੇ ਮੌਤਾਂ ਹੋ ਚੁੱਕੀਆਂ।
ਹੁਣ ਜੇ ਕਾਰਵਾਈ ਫੇਰ ਨਹੀਂ ਹੁੰਦੀ ਇਸ ਤੋਂ ਬਾਅਦ ਤੇ ਕੀ ਅੱਗੇ ਰਹੇਗਾ?
ਸਰ, ਅਸੀਂ ਫਿਰ ਇਸ ਤੋਂ ਉੱਪਰ ਜਾਵਾਂਗੇ।
ਲੱਗਦਾ ਭਗਵੰਤ ਮਾਨ ਸਰਕਾਰ ਕੋਈ ਸੁਣਵਾਈ ਕਰੇਗੀ?
ਸਰ, ਹੁਣ ਇਹਨਾਂ ਮੈਡਮ ਨੇ ਤਾਂ ਸਾਨੂੰ ਯਕੀਨ ਦਿਵਾਇਆ ਵਾ ਕਿ ਕਾਰਵਾਈ ਤੇ ਹੋਏਗੀ, ਜੇ ਨਾ ਹੋਏਗੀ ਤੇ ਫਿਰ ਅਸੀਂ ਫਿਰ ਉੱਪਰ ਤੇ ਜਾਣਾ ਹੀ ਆ।
ਜੀ ਬਿਲਕੁਲ, ਇਹ ਉਹ ਪਿੰਡ ਵਾਸੀ ਨੇ, ਪਿੰਡ ਦੀਆਂ ਔਰਤਾਂ ਨੇ, ਪਿੰਡ ਦੇ ਮਰਦ ਨੇ ਜਿਹੜੇ ਨਸ਼ੇ ਦੇ ਖਿਲਾਫ ਇੱਥੇ ਪਹੁੰਚੇ ਹੋਏ ਨੇ ਤੇ ਨਸ਼ੇ ਦੇ ਖਿਲਾਫ ਹੀ ਗੱਲ ਕਰਦੇ ਨਜ਼ਰ ਆ ਰਹੇ ਨੇ। ਪਿੰਡ ਵਾਸੀ ਹੋਰ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ, 2 ਸਾਲ ਹੋ ਗਏ ਨਸ਼ਾ ਵਿਕਦੇ ਨੂੰ। ਆਹ ਹਾਰ ਕੇ ਜਨਾਨੀਆਂ ਨੇ ਕਦਮ ਚੁੱਕਿਆ, ਪੁਲਿਸ SHO ਨੇ ਹੱਥ ਜੋੜਤੇ ਭਾਈ ਮੈਂ ਨਸ਼ੇ ਨਹੀਂ ਫੜਨੇ, ਮੈਂ ਨਸ਼ੇ ਨਹੀਂ ਫੜਨੇ। ਦੋ ਤਿੰਨ ਵਾਰ ਗਏ ਨੇ, ਚਾਰ ਬੰਦੇ ਫੜ ਕੇ ਲੈ ਗਏ ਨੇ, ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋਣ ਡਈ। ਅੱਜ ਇੱਥੇ ਆਏ ਆ, ਇਹਨਾਂ ਵੀ ਕਹਤਾ ਵੇਖਾਂਗੇ ਵੇਖਾਂਗੇ, ਵੇਖਣਾ ਕੀ ਆ? ਕੱਲ ਨੂੰ ਕੋਈ ਬੰਦਾ ਮਰ ਗਿਆ, ਸਾਡਾ ਪਿੰਡ ਵਾਲਾ ਕੋਈ ਮੁੰਡਾ ਮਰ ਗਿਆ, ਅਸੀਂ ਸਾਰਾ ਪੁਲਿਸ ਤੇ ਕਾਰਵਾਈ ਕਰਾਂਗੇ।
ਪਹਿਲਾਂ ਵੀ ਕੋਈ ਮੁੰਡੇ ਮਾਡੇ ਮਰੇ ਨਸ਼ੇ ਨਾਲ?
ਹਾਂ, ਮਰੇ ਨਹੀਂ ਨਸ਼ੇ ਨਾਲ, ਤਿੰਨ ਚਾਰ ਮੁੰਡੇ ਮਰ ਗਏ ਨੇ ਅੱਗੇ।
ਪੁਲਿਸ ਇੱਕ ਪਾਸੇ ਕਹਿੰਦੀ ਲੋਕ ਸਾਡਾ ਸਾਥ ਦੇਣ ਨਸ਼ੇ ਨੂੰ ਹਟਾਉਣ ਦੇ ਲਈ।
ਲੋਕ ਹਾਂ, ਇਹੋ ਗੱਲ ਪੁਲਿਸਾਂ ਦੀ, ਇੱਕ ਮਿੰਟ ਸਾਥ ਦਿਓ ਤੇ ਮੁੜ ਕੇ ਬੰਨੇ ਜਾਂਦਾ ਕੋਈ ਨਹੀਂ, ਜਾਂਦਾ ਕੋਈ ਨਹੀਂ।
ਵਿਸ਼ਵਾਸ ਹੈਗਾ ਐਸਐਸਪੀ ਮੈਡਮ ਕਰਨਗੇ ਕੋਈ ਕਾਰਵਾਈ?
ਇਹਨਾਂ ਦੀ ਕਰਨੀ, ਇਹ ਵੀ ਗੁੰਗਲੋ ਮਿੱਟੀ ਲਾਉਣ ਡਏ ਨੇ, ਇਹਨਾਂ ਕੋਈ ਨਹੀਂ ਕਰਨੀ। ਮੇਰੀ ਚੋਰੀ ਹੋਈ ਨੂੰ 2 ਸਾਲ ਹੋ ਗਿਆ ਵਾ, ਨਸ਼ੇ ਦੇ ਲੋਰ ਵਿੱਚ ਚੋਰੀ ਹੋਈ ਹੈ ਮੇਰੀ ਦੁਕਾਨ ਦੀ, ਇਹਨਾਂ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਚਿੱਠੀਆਂ ਐਸਐਚਓ ਕੋਲ ਜਾਂਦੀਆਂ ਰਹੀਆਂ, ਤਿੰਨ ਚਾਰ ਐਸਐਚਓ ਬਦਲ ਗਏ ਨੇ, ਇਹਨਾਂ ਕੋਈ ਕਾਰਵਾਈ ਨਹੀਂ ਕੀਤੀ ਨਸ਼ੇ ਦੀ। ਮੈਂ ਡਟ ਕੇ ਆਨਾ ਵਾਂ, ਜੇ ਫੜ ਕੇ ਸਾਨੂੰ ਅੰਦਰ ਦੇ ਦਿਓ, ਸਾਨੂੰ ਕੋਈ ਪਰਵਾਹ ਨਹੀਂ ਕੀ।
ਦੇਖੋ ਜੀ, ਜਿਹੜੀ ਵੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਵੀ ਨਸ਼ਾ ਜਿਹੜੇ ਵੀ ਪਿੰਡ 'ਚ ਵਿਕ ਰਿਹਾ, ਆਲਰੇਡੀ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ। ਔਰ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਆ, ਉਹਦੇ ਵਿੱਚ ਬੰਦੇ ਜਿਹੜੇ ਫੜ ਕੇ ਜਿਹੜੇ ਵੀ ਅਸੀਂ ਪਰਚਾ ਵੀ ਦੇ ਦਿੱਤਾ ਉਹਨਾਂ ਦਾ, ਉਹ ਜੇਲ੍ਹ ਵਿੱਚ ਆ। ਨੈਕਸਟ ਜਿਹੜੇ ਵੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੇਗੀ, ਉਹਦੇ ਰਿਗਾਰਡ ਵੀ ਆਪਾਂ ਜਿਹੜੀ ਕਾਰਵਾਈ ਉਹ ਕਰਾਂਗੇ ਤੇ ਪੁਲਿਸ ਆਲਰੇਡੀ ਕਰ ਵੀ ਰਹੀ ਆ। ਅਸੀਂ ਤਾਂ ਡਰੱਗ ਅਵੇਅਰਨੈਸ ਤੇ ਜਿਹੜੇ ਕੈਂਪ ਆ ਉਹ ਵੀ ਲਾ ਰਹੇ ਆ ਪਿੰਡੋਂ ਪਿੰਡ ਜਾ ਕੇ। ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਇਹ ਉਹ ਲੋਕ ਨੇ ਪਿੰਡ ਵਾਸੀ ਜਿਹੜੇ ਅੱਜ ਨਸ਼ੇ ਤੋਂ ਦੁਖੀ ਹੋ ਕੇ, ਕਿਉਂਕਿ ਪਿੰਡ 'ਚ ਨਸ਼ਾ ਵਿਕਦਾ ਹੈ, ਤਾਂ ਅੱਜ ਐਸਐਸਪੀ ਬਟਾਲਾ ਦੇ ਦਫ਼ਤਰ ਪਹੁੰਚੇ ਹਨ। ਉਹਨਾਂ ਨੂੰ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ ਤੇ ਆਸ ਇਹਨਾਂ ਨੂੰ ਇਹ ਹੈ ਕਿ ਹੁਣ ਕਾਰਵਾਈ ਹੋਵੇਗੀ। ਪਰ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ, ਉਹ ਲਗਾਤਾਰ ਹੀ ਪਿੰਡਾਂ ਦੀ ਜਵਾਨੀ ਨੂੰ, ਪਿੰਡਾਂ ਦੇ ਬੱਚਿਆਂ ਦਾ ਜੀਵਨ ਬਰਬਾਦ ਕਰਦਾ ਨਜ਼ਰ ਆ ਰਿਹਾ, ਜਿਸ ਤੋਂ ਦੁਖੀ ਹੋ ਕੇ ਇਹ ਬਸੰਤਕੋਟ ਪਿੰਡ ਦੇ ਵਾਸੀ ਅੱਜ ਇੱਥੇ ਪਹੁੰਚੇ ਹਨ। ਜ਼ਰੂਰਤ ਹੈ ਇਹਨਾਂ ਦੀ ਆਵਾਜ਼ ਸੁਣਨ ਦੀ, ਜ਼ਰੂਰਤ ਹੈ ਨਸ਼ੇ ਦੇ ਉੱਤੇ ਲਗਾਮ ਲਗਾਉਣ ਦੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ Bhopal Singh, living India news, Batala.